ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਤੇ ਹਾਂ, ਇੱਕ ਹੋਰ ਗੱਲ, ਇਹ ਵੀਡੀਓ ਬਸ ਮਨੋਰੰਜਨ ਲਈ ਹੁੰਦੀ ਆ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ। ਇਸ ਲਈ ਇਸ ਵੀਡੀਓ ਨੂੰ ਹਾਸੇ ਵਿੱਚ ਲਿੱਤਾ ਜਾਵੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਦਾ ਲਾਈਕ ਏਮ ਹੈਗਾ 200 ਲਾਈਕ ਤੇ 50 comment ਜ਼ਰੂਰ ਕਰਾ ਦਿਓ। ਬਾਕੀ ਵਧਦੇ ਆ ਵੀਡੀਓ ਵਾਲਾ। ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
कभी तूने सोचा रास्ते में गए मिल क्यों?
ਨਿੱਕੇ ਵੀਰ, ਸੁੱਖ ਕਿਤੇ ਸੁੱਖੀ ਸੀ ਬਾਈ, ਸਾਲੀ ਹੈਗੀ ਤੇਰੀ?
कभी तूने सोचा रास्ते में गए मिल क्यों?
ਬਾਈ, ਵਿਚੋਲੇ ਦਾ ਨੰਬਰ ਸੈਂਡ ਕਰ ਦੇ। ਹਾਏ ਬਾਈ, ਕੀ ਕਰਮ ਕੀਤੇ ਸੀ? ਅੱਜ ਕੱਲ ਦੇ ਜ਼ਮਾਨੇ 'ਚ ਚਾਬੀ ਵਾਲੇ ਬਾਂਦਰ ਆਉਂਦੇ ਆ। ਰਾਮਦੇਵ ਵਾਂਗ ਕੱਲਾ ਕੱਲਾ ਅੰਗ ਮੋੜ ਲੈਂਦਾ ਪਤੰਦਰ।
ਮਾਰ ਮਾਰ
ਕੱਲਾ ਕੱਲਾ ਅੰਗ ਨੱਚਦਾ ਬਾਈ ਦਾ, ਮਜਾਲ ਆ ਜਨਾਨੀ ਵੱਲ ਅੱਖ ਨਾ ਵਜੇ। ਪਤੰਦਰ ਜਨਾਨੀ ਵੱਲ ਧਿਆਨ ਹੀ ਨਹੀਂ ਜਾਣ ਦਿੰਦਾ।
ਤਾੜੀਆਂ ਉਡਾ ਦੇ ਖੇਤ ਬੰਗਲੇ, ਪੈਰਾਂ ਦੀ ਧਮਕ ਨਾਲ ਟੁੱਟ ਜਾਣ ਜੰਗਲੇ।
ਪ੍ਰਸੰਗ ਸਹਿਤ ਵਿਆਖਿਆ। ਇੱਕ ਮਿੰਟ ਵਿੱਚ 85 ਸਟੈਪ ਕਰ ਦਿੰਦਾ।
ਸੋਹਣਾ ਮੁੰਡਾ ਸਰਦਾਰ ਹੋਵੇ, ਨਾਲ ਸ਼ੈਲ ਛਬੀਲੀ ਨਾਰ।
ਸਵੇਰੇ 4 ਵਜੇ ਜਲੰਧਰੋਂ ਦਿੱਲੀ ਤੋਂ ਰੇਲ ਗੱਡੀ ਚੱਲਦੀ ਆ, ਉਹਦੇ ਥੱਲੇ ਆ ਜਾ। ਵਾਹ ਓ ਘੋੜਿਆ, ਹੌਸਲੇ ਨੇ ਤੇਰੇ ਅੰਕਲ।
ਨਾਰ ਹੋਵੇ, ਵਿੱਚ ਦੋਹਾਂ ਬੜਾ ਪਿਆਰ ਹੋਵੇ, ਆਪੇ ਸੁੱਖ
ਹਿੱਟ ਬਿਲਬੋਰਡ ਦੇ ਵਿੱਚ ਨਿਕਲ ਜੂਗਾ।
ਹੋਵੇ। Thank you ਜੀ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਦੇਖ ਦੰਦ ਕਿਵੇਂ ਕੱਢਦਾ ਹਰਾਮਜ਼ਾਦਾ, ਕਿੱਡਾ ਲਹਿੰਦਰ ਹੁਸੈਨ ਬਣਿਆ ਫਿਰਦਾ। ਭੋਰਨ ਵਾਲੇ ਭੋਰ ਦਿੰਦੇ ਸੀਨਾ ਪਾੜਕਾ ਪੱਥਰ।
ਆ ਜਾਵੇਂਗਾ ਮਰ ਜਾਣਿਆ, ਤੈਨੂੰ ਇਕੱਠੇ ਵੈਰੀ ਪੈ ਗਏ ਜੇ ਸਲਾਹ ਕਰਕੇ।
ਭੈਣੇ, ਸ਼ੀਸ਼ਾ ਵੇਚਣਾ ਤੂੰ? ਫੇਸ਼ੀਅਲ ਤੇ ਜ਼ੋਰ ਲਾਇਆ, ਬੁਰਸ਼ ਵੀ ਕਰ ਲੋ।
ਹੋ ਮੇਰਾ ਕੰਮ ਨੀ ਕਿ ਭੱਜ ਜਾਵਾਂ ਬਾਹਰ ਨੂੰ, ਨੀਲੀ ਛਾਤੀ ਵਾਲਾ ਚੱਕੀ ਜਾਂਦਾ।
ਕੁਦਰਤ ਨਾਲ ਛੇੜਛਾੜ। ਬੁਰਸ਼ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ।
ਨੂੰ ਨੀ ਮੈਂ ਚੰਗੀ ਤਰ੍ਹਾਂ ਸਾਬਣੇ ਘੜੀਸਣੇ, ਵੇਖੀ ਅੱਗ ਲਾਉਂਦਾ ਸਾਲਿਆਂ ਦੀ।
ਮੈਨੂੰ ਉਹਨਾਂ ਤੇ ਹਾਸੀ ਆਉਂਦੀ ਜਿਹੜੇ ਇਹਨੂੰ ਲਵ you ਲਿਖਦੇ ਨੇ। ਗਲੋ ਆ ਗਿਆ ਕੁੜੀ ਦੀ ਫੇਸ ਤੇ।
ਡਾਰ ਨੂੰ ਚੜ੍ਹਦੇ ਨੂੰ ਸੁੱਟਣੇ ਦੀ ਰੱਖਦੇ ਨੇ ਹੋਪਾਂ, ਮੇਰੇ ਲਈ ਵਿਚਾਰ ਕੇ ਮੈਂ।
ਬੁਰਸ਼ ਵੀ ਕਰ ਲੈ ਭੈਣੇ ਥੋੜਾ ਜਿਹਾ, ਦੰਦਾਂ ਨੂੰ ਵੀ ਮਾਰ ਲਾ ਥੋੜਾ ਜਿਹਾ ਖੁਰਚਾ।
ਕਮਲਾ ਕਮਲਾ ਕਹਿਨੀ ਆ, ਮੇਰੇ ਪਿਆਰ ਤੇ ਵੀ ਹੱਸ ਪੈਨੀ ਆ।
King cobra. ਕੰਜਰ ਦੀਆਂ ਨਾਸਾਂ ਵਿੱਚ ਜੰਗਲ ਬਣਿਆ ਪਿਆ, ਵੇਖ ਸਾਲਾ ਵੀਡੀਓ ਕਿੱਦਾਂ ਬਣਾਉਂਦਾ।
ਬੇਸ਼ੱਕ ਲੰਮੇ ਕੱਦ ਦੀ ਤੂੰ
ਚੋ ਏਲੀਅਨ ਲੱਗਦਾ ਸਾਲਾ। ਬਾਈ, ਦੰਦ ਤੇਰੇ ਜਮਾਂ ਲਸਣ ਵਰਗੇ ਆ।
ਤੂੰ ਨੀ, ਪਰ ਤੇਰੀ ਅਕਲ ਨਿਆਣੀ ਆ।
ਬਾਈ, ਅਗਲੀ ਜੇ ਕੁਝ ਕਹਿੰਦੀ ਆ ਤਾਂ ਉਹਦੀ ਸੁਣ ਲਾ। ਨਹੀਂ ਵੀਰ, ਤੇਰਾ ਕੋਈ ਕਸੂਰ ਨਹੀਂ, ਬਸ ਸਰਕਾਰਾਂ ਦਾ ਕਸੂਰ ਆ।
ਹਾਂ ਸੋਹਣਿਆ, ਬੜਾ ਰੋਮਾਂਟਿਕ ਮੌਸਮ ਆ ਜਾਵੇ ਮੀਂਹ ਪੈਂਦਾ।
ਟਟੀਰੀ ਵਰਗੀਆਂ ਲੱਤਾਂ। ਮੇਰਾ ਸਾਲਾ ਸਾਡੇ ਤੋਂ ਵੀ ਇਹ ਪਿਗਲਾ ਜਿਹਾ ਚਾਹੀ ਚੰਗਾ।
ਨੀ ਸਾਡੀਆਂ ਫਸਲਾਂ ਲੰਮੀਆਂ ਵਿਛ ਗਈਆਂ, ਕਹਿਰ ਦਿਲਾਂ ਤੇ ਢਹਿੰਦਾ।
ਰੋਡਵੇਜ ਬੱਸ ਵਰਗਾ ਮੇਰਾ ਸਾਲਾ। ਕਹਿਰ ਤਾਂ ਸਾਡੇ ਤੇ ਹੋ ਰਿਹਾ ਵੀਡੀਓ ਦੇਖ ਕੇ।
ਤੇ ਕਹਿਰ ਦਿਲਾਂ ਤੇ ਢਹਿੰਦਾ।
ਕਹਿਰ ਤਾਂ ਸਾਡੇ ਦਿਲਾਂ ਤੇ ਢਹਿੰਦਾ ਵਾ। ਸਾਲਾ ਘਰਾਂ ਵਾਲਾ ਹੱਥ ਕਰਕੇ ਕਹਿੰਦਾ ਇਹ ਫਸਲਾਂ ਵਾ।
ਮੈਨੂੰ ਕੁੜਤੇ ਪਜਾਮੇ ਵਿੱਚ ਬਾਹਲਾ ਜੱਚਦਾ।
ਨੀ ਚੱਲ ਪਾ ਲਿਆ ਕਰੂੰ।
ਲੱਗਦਾ ਹੁਣ ਕੁੜਤੇ ਪਜਾਮੇ ਪਾਇਆ ਕਰੀਏ। ਅੰਕਲ ਜੀ, ਇਦਾਂ ਦੀ ਵੀਡੀਓ ਨਾ ਬਣਾਇਆ ਕਰੋ, ਮੇਰੀ ਪਹਿਲਾਂ ਹੀ ਦਵਾਈ ਚੱਲਦੀ ਪਈ ਆ। ਹੈਲੀਕਾਪਟਰ ਤਾਂ ਪੁਰਾਣਾ ਲੱਗ ਰਿਹਾ।
ਮੈਂ ਰੁੱਸਿਆ ਕਰੂੰਗੀ ਗੱਲ ਗੱਲ ਤੇ ਚੰਨਾ।
ਮੈਂ ਮਨਾ ਲਿਆ ਕਰੂੰ।
ਮੁੰਡਾ ਸੋਹਣਾ ਨਹੀਂ, ਉਹ ਮੁੰਡੇ ਦੀ ਕਮਾਈ ਸੋਹਣੀ ਆ। ਲੋਕਾਂ ਦਾ ਤੇਜ਼ਾਬ ਨਾਲ ਕਾਲਜਾ ਫੁੱਕਦਾ ਇਹਨਾਂ ਵੀਡੀਓ ਦੇਖ ਕੇ।
ਕਿੱਦਾਂ ਦਾ ਬਿਹੇਵ ਮੇਰੇ ਨਾਲ ਕਰੇਗਾ?
ਨੀ ਗਲ ਲਾ ਲਿਆ ਕਰੂੰ।
ਐਨੀ ਤਾਂ ਗਰਮੀ ਕਰਕੇ ਨਹੀਂ ਘਬਰਾਹਟ ਹੁੰਦੀ ਜਿੰਨੀ ਵੀਡੀਓ ਦੇਖ ਕੇ ਹੋ ਰਹੀ ਆ। ਚੰਗੀ ਫਸਲ ਨੂੰ ਗੰਜੇ ਜਿਹੜੇ ਖਾ ਜਾਂਦੇ ਨੇ।
ਸਾਡੇ ਵੀ ਫੋਨ ਮਰਾ ਦੋ ਇੱਧਰ ਤੱਕ ਆਸੇ ਤੱਕ।
ਬਸ ਅੱਕ ਗਿਆ ਹੁਣ ਇਹ, ਹੁਣ ਨਹੀਂ ਪੋਜ ਬਣਾਉਂਦਾ ਵਿਆਹ ਤੱਕ। ਸੋਨੂ ਭੈਣੇ, ਜੁੱਤੀ ਤਾਂ ਪਾ ਲਾ, ਫੇਰ ਬੇਇੱਜ਼ਤੀ ਕਰਾ ਲਈ।
ਕੰਮ ਕਰ ਯਾਰ।
ਜਲਦੀ ਤਲਾਕ ਹੋਣ ਵਾਲਾ ਇਹਨਾਂ ਦਾ। ਅੱਕਿਆ ਪਿਆ ਇਹ ਤੋਂ, ਬਸ ਆਈਆਂ ਵੀਡੀਓ ਕਿਸੇ ਦਿਨ। ਕਾਲੀ ਚੁੜੈਲ ਗਈ ਤਾਂ ਹੁਣ। ਹਟੀ ਨਾ ਓਨਾ ਚਿਰ ਗਿਆਨੀ ਜਿੰਨਾ ਚਿਰ ਘੋੜਾ ਵੱਖੀ ਚ ਲੱਤਾਂ ਨਹੀਂ ਮਾਰਦਾ। ਗਿਆਨੀ, ਆਪਾਂ ਜੇ ਖਾਲਿਸਤਾਨ ਲੈਣਾ, ਤੂੰ ਕਿਹੜੀ ਕਮੀ ਪਿਆ? ਕੋਈ ਨੀ ਵੀਰ, ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਨੂੰ ਸੂਚਿਤ ਕਰ ਦਿੱਤਾ ਗਿਆ ਵਾ। ਹਟੀ ਨਾ ਜਿੰਨਾ ਚਿਰ ਗੁਰਪ੍ਰੀਤ ਮਿੰਟੂ ਤੈਨੂੰ ਲੈ ਕੇ ਨਹੀਂ ਜਾਂਦਾ। ਬਸ ਇਹੀ ਕਮੀ ਰਹਿ ਗਈ ਤੀ। ਮੈਂ ਕਰਦਾ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਬਾਈ ਨੂੰ ਫੋਨ, ਆਉਂਦਾ ਹੀ ਹੋਣਾ।
ਤੁਸੀਂ ਗੱਲ ਕਰਨੀ ਹੈ ਜਾਂ ਨਹੀਂ?
ਨਹੀਂ ਕਰਨੀ।
ਸੋਚ ਲਓ।
ਹਾਂਜੀ।
ਕਿਸ਼ਤਾਂ ਵਾਲੇ ਬਾਹਰ ਖੜੇ ਆ, ਦੰਦ ਮਾਰ ਕੇ ਬੂਹਾ ਨਾ ਪਾੜ ਦੀਂ।
ਹਾਂਜੀ, ਸੋਚ ਲਿਆ।
ਪੱਕਾ?
ਬਿਲਕੁਲ ਪੱਕਾ।
ਚੰਗਾ ਫਿਰ, ਬਾਏ।
ਨਹੀਂ।
ਸੋਹਣੀ ਲੱਗਦੀ ਐ ਜਮਾ, ਸੋਨੂ ਸੀਤੋਵਾਲ ਦਾ ਭੁਲੇਖਾ ਪੈਂਦਾ। ਤੂੰ ਗੇਟ 'ਚ ਸਿਰ ਨਾ ਲਵਾ ਲਈ ਕਿਤੇ।
ਕਰਨੀ ਹੈ।
ਨਾ ਲੜਿਆ ਕਰ ਤੂੰ।
ਵੀਰ ਜੀ, ਜ਼ਹਿਰ ਖਾ ਕੇ ਮਰ ਜਾਓ। ਪਹਾੜੀ ਬੱਕਰੀ।
ਭਾਂਡਿਆਂ ਨੂੰ ਥੋੜਾ ਜਿਹਾ ਧੋ ਲਿਆ ਕਰ, ਤੂੰ ਸੰਡੇ ਨੂੰ ਮਸ਼ੀਨ ਚਲੋ ਲਿਆ ਕਰ, ਸੰਡੇ ਨੂੰ
84 ਲੱਖ ਜੂਨ ਪਾਉਣ ਤੋਂ ਬਾਅਦ ਦੀ ਪ੍ਰਜਾਤੀ। ਗਾਣਾ ਲਿਖਣ ਵਾਲੇ ਨੂੰ ਨੰਬਰ ਦਿਓ, ਇਹਨੂੰ ਕਰੋੜ ਦੀ ਲਾਹਨਤ ਪਾਇਓ।
ਮਸ਼ੀਨ ਚਲੋ ਲਿਆ ਕਰ।
ਭੈਣ ਦਿਆ ਯਾਰਾ, ਕੀ ਕਹਿਣ ਡਿਆ? ਤੂੰ ਵੀ ਥੋੜਾ ਜਿਹਾ ਮੂੰਹ ਧੋ ਲਿਆ ਕਰ। ਦਿਓਰ ਨਾਨਾ ਤਾਰਾ ਚੋਰ। ਮੀਂਹ ਪੈਣ ਤੋਂ ਜਾ ਇਹੋ ਜਿਹੇ ਕੀੜੇ ਪਤੰਗੇ ਬਾਹਰ ਆ ਜਾਂਦੇ ਨੇ। ਭਾਬੀ ਦੇਖ ਲਓ ਹੁਣ। ਚਲੋ ਬੰਦ ਕਰੋ ਡੀਜੇ, ਹੁਣ ਮੋਟਰਾਂ ਤੋਂ ਤਾਰਾ ਖੋਲਣ ਜਾਣਾ ਤੁਸੀਂ, ਹੋ ਗਿਆ ਟਾਈਮ। ਵੀਰ, ਕਿੰਨੇ ਪੈਸੇ ਲੈਂਦੇ ਹੋ ਵਿਆਹ 'ਚ ਨੱਚਣ ਤੋਂ ਬਾਅਦ, ਕੋਈ ਆਈਡੀਆ ਹੈਗਾ? ਸਾਰੇ ਕੰਜਰ ਇੱਥੇ ਇਕੱਠੇ ਹੋਏ ਆ, ਇਹਨਾਂ ਨੂੰ ਸ਼ਰਮ ਨਹੀਂ ਹੈਗੀ? ਦੀਵਾਲੀ ਮੂਹਰੇ ਆ, ਇਹਨਾਂ ਦੇ ਕੰਮ ਦੇਖ ਲਓ।
ਜਿਹੜੇ ਮੁੰਡੇ ਆ ਖਰਾਬ ਹੋ ਗਏ, ਸਿੱਧੀ ਜਿਹੜੀ ਗੱਲ ਆ।
ਖਰਾਬ ਹੋ ਗਏ।
ਕੁੜੀਆਂ ਵੀ ਖਰਾਬ ਹੋ ਗਈਆਂ, ਪਰ ਨਾ
ਭਰਾਵਾ, ਕੈਮਰਾ ਬੰਦ ਕਰਕੇ ਪਹਿਲਾਂ ਹੱਸ ਲਾ। ਮਰਦਾਨਾ ਆਵਾਜ਼।
ਨਹੀਂ ਲੱਗੀ ਦਾ। ਪਤਾ ਕੀ ਹੈ, ਦੇਖ ਮੇਰੀ ਬਣੀ ਇੱਥੇ ਇੱਜ਼ਤ, ਸਿੱਧੀ ਜਿਹੜੀ ਗੱਲ ਆ। ਸਾਰੇ
ਫੀਲਿੰਗ ਡੀਐਸਪੀ ਵਾਲੀ ਲੈਣ ਡਈ ਆ। ਦੁਰ ਫਿਟੇ ਮੂੰਹ ਤੇਰਾ।
ਅੰਮ੍ਰਿਤਸਰ ਦੇ ਵਿੱਚ, ਬੱਸ ਅੱਡੇ ਦੇ ਵਿੱਚ ਜੇ ਕੋਈ ਸਾਰੇ ਜਾਣਦੇ ਸਿਕਿਉਰਿਟੀ।
ਬੱਸ ਅੱਡੇ 'ਚ ਇੱਜ਼ਤ ਬਣੀ।
ਦਵਾਈ ਚੱਲਦੀ ਆ, ਧਿਆਨ ਰੱਖੀ ਭਰਾਵਾ ਇਹਦਾ। ਬਾਈ, 2 ਮਿੰਟ ਕੈਮਰਾ ਬੰਦ ਕਰਕੇ ਹੱਸ ਲਾ, ਮੈਨੂੰ ਪਤਾ ਤੈਨੂੰ ਹਾਸਾ ਆਉਂਦਾ, ਤੂੰ ਰੋਕਿਆ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਹੱਸ ਲੈਣ ਥੋੜਾ ਜਿਹਾ। ਤੇ ਜੇ ਤੁਹਾਨੂੰ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.